ਟੋਡਰਮਲ ਦਾ ਪਰਿਵਾਰ ਆਉਂਦਾ ਫਤਿਹਗੜ੍ਹ ਸਾਹਿਬ, ਲੰਗਰ ਲਾਉਂਦੇ ਨੇ। ਜਿਹੜਾ ਟੋਡਰਮਲ ਦਾ ਪਰਿਵਾਰ ਹੈ, ਜਿਹੜੇ ਉਹਨਾਂ ਦੇ ਬਜ਼ੁਰਗ ਆ ਕੇ ਲੰਗਰ ਲਾਉਂਦੇ, ਉਹ ਕਹਿੰਦੇ ਸਾਹਿਬਜ਼ਾਦੇ ਮੈਨੂੰ ਆਪ ਆ ਕੇ ਦੱਸਦੇ ਵੀ ਅੱਜ ਸਵੇਰੇ ਕੀ ਬਣਾਉਣਾ, ਸ਼ਾਮ ਨੂੰ ਕੀ ਬਣਾਉਣਾ। ਗੱਜ ਕੇ ਆਖੋ ਸਤਨਾਮ। ਕਹਿੰਦੇ ਇੱਕ ਦਿਨ ਉਹ ਕਹਿੰਦੇ ਵੀ ਠੰਡਾ ਦੁੱਧ ਬਣਾਓ ਬਰਫ਼ ਵਾਲਾ। ਇਹ ਗੱਲਾਂ ਆਮ ਬੰਦੇ ਦੇ ਸਮਝ ਤੋਂ ਪਰੇ ਦੀਆਂ ਗੱਲਾਂ, ਜਿਹੜੇ ਸ਼ੰਕਾਵਾਦੀ ਉਹਨਾਂ ਵਾਸਤੇ ਗੱਲਾਂ ਨਹੀਂ ਹੈਗੀਆਂ ਇਹ। ਜਿਹੜੇ ਵਿਸ਼ਵਾਸ ਕਰਦੇ ਮਹਾਰਾਜ ਤੇ ਵੀ ਸਾਹਿਬਜ਼ਾਦੇ ਅੱਜ ਵੀ ਹਾਜ਼ਰ ਨਾਜ਼ਰ ਨੇ, ਉਹਨਾਂ ਵਾਸਤੇ ਗੱਲਾਂ ਨੇ। ਉਹ ਕਹਿੰਦੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕੀਤਾ, ਮੈਂ ਕਿਹਾ ਸਤ ਬਚਨ ਮਹਾਰਾਜ। ਸੰਗਤ ਕਹਿੰਦੀ ਉਹਨਾਂ ਨੂੰ, ਬਾਬਾ ਜੀ ਕਹਿੰਦੀ ਹੈ, ਟੋਡਰਮਲ ਦੇ ਪਰਿਵਾਰ ਦੇ ਜਿਹੜੇ ਮੇਨ ਬਜ਼ੁਰਗ ਨੇ ਆ ਕੇ ਲੰਗਰ ਲਾਉਂਦੇ, ਕਹਿੰਦੇ ਬਾਬਾ ਜੀ ਇੰਨੀ ਤਾਂ ਠੰਡ ਪੈ ਰਹੀ ਹੈ ਤੇ ਤੁਸੀਂ ਕਹਿੰਦੇ ਬਰਫ਼ ਲਿਆਓ, ਠੰਡਾ ਦੁੱਧ ਬਣਾਓ, ਕੌਣ ਪੀਏਗਾ ਇੰਨੀ ਠੰਡ 'ਚ? ਉਹ ਕਹਿੰਦੇ ਵੀ ਸਾਹਿਬਜ਼ਾਦਿਆਂ ਨੇ ਜਦੋਂ ਭੋਗ ਲਾਤਾ ਨਾ, ਇਹ ਤਾਂ ਪ੍ਰਸ਼ਾਦ ਮਿਲਣਾ ਨਹੀਂ ਤੁਹਾਨੂੰ। ਕਹਿੰਦੇ ਅਸੀਂ ਸਤ ਬਚਨ ਕਹਿ ਕੇ ਜਦੋਂ ਸਾਹਿਬਜ਼ਾਦਿਆਂ ਨੇ ਕਿਹਾ ਕਿ ਵੀ ਠੰਡਾ ਦੁੱਧ ਬਣਾਓ ਵੀ ਬਰਫ਼ ਵਾਲਾ, ਉਸੇ ਵੇਲੇ ਮੌਸਮ ਚੇਂਜ ਹੋ ਗਿਆ। ਜਿਹੜਾ ਠੰਡਾ ਬੁਰਜ ਸੀ ਉੱਥੇ ਪੱਖੇ ਚੱਲਣ ਲੱਗ ਗਏ ਸੀ, ਇੰਨੀ ਗਰਮਾਇਸ਼ ਹੋ ਗਈ ਸੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਠੰਡੇ ਬੁਰਜ ਸੰਗਤ ਬੈਠੀ, ਪੱਖੇ ਚੱਲਣ ਲੱਗ ਗਏ ਉੱਥੇ, ਗਰਮਾਇਸ਼ ਹੋ ਗਈ। ਤੇ ਸੰਗਤ ਆਏ ਕਹਿੰਦੀ ਵੀ ਬਾਬਾ ਜੀ ਠੰਡਾ ਦੁੱਧ ਪਿਆਓ, ਗਰਮਾਇਸ਼ ਅੱਜ ਗਰਮਾਇਸ਼ ਬੜੀ ਹੈ। ਸਾਧ ਸੰਗਤ ਚਾਰ ਪੰਜ ਕੁਇੰਟਲ ਉਹਨਾਂ ਨੇ ਠੰਡਾ ਦੁੱਧ ਬਣਾਇਆ ਸੀ ਬਰਫ਼ ਪਾ ਕੇ, ਤੇ ਜਿਹੜੇ ਸੇਵਾ ਕਰ ਰਹੇ ਸੀ ਉਹਨਾਂ ਨੂੰ ਥੋੜਾ ਜਿਹਾ ਪ੍ਰਸ਼ਾਦ ਵੀ ਨਹੀਂ ਮਿਲਿਆ। ਗੱਜ ਕੇ ਆਖੋ ਸਤਨਾਮ। ਮਹਾਰਾਜ ਸਾਹਿਬਜ਼ਾਦੇ ਉੱਥੇ ਅੱਜ ਵੀ ਹਾਜ਼ਰ ਨਾਜ਼ਰ ਨੇ। ਗੱਲ ਹੈ ਭਰੋਸੇ ਦੀ, ਭਰੋਸਾ ਹੋਣਾ ਚਾਹੀਦਾ ਗੁਰੂ ਤੇ। ਗੁਣ ਗਾਈਏ ਸਾਹਿਬਜ਼ਾਦਿਆਂ ਦੇ, ਗੁਣ ਗਾਈਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ।